ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਸਕਰਨ ਵੀਰ ਜੀ ਹੋਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗੱਭਣ ਗਾਵਾਂ, ਚਾਰ ਸੂਈਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ, ਤਾਜ਼ੀਆਂ ਸੂਈਆਂ ਸਾਰੀਆਂ। ਤੇ ਇੱਕ ਟਰੈਕਟਰ ਵੀ ਤੁਹਾਨੂੰ ਅੱਜ ਦਿਖਾਵਾਂਗੇ। ਆਹ ਜਿਹੜਾ ਵੀਰ ਜੀ ਹੋਣਾਂ ਨੇ ਇਹ ਵੀ ਟਰੈਕਟਰ ਵੀ ਵਿਕਾਊ ਕੀਤਾ ਵਾ ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਹੋਣਾਂ ਨਾਲ ਆਪਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਸਭ ਚੜ੍ਹਦੀ ਕਲਾ ਜੀ, ਵਧੀਆ।
ਚਲੋ ਵਧੀਆ, ਚੜ੍ਹਦੀ ਕਲਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ ਫਿਰ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ ਜੀ।
ਹਾਂਜੀ।
ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9592800635।
ਠੀਕ ਹੈ। ਤੇ ਅੱਜ ਫਿਰ ਚਾਰ ਝੋਟੀਆਂ ਤੇ ਦੋ ਗਾਵਾਂ।
ਦੋ ਗਾਵਾਂ, ਚਾਰ ਝੋਟੀਆਂ, ਦੋ ਗਾਵਾਂ ਜੀ।
ਅੱਗੇ ਅੰਗ ਹੋਣੀ ਪੂਰੀ ਖੁਰਲੀ ਭਰਦੇ, 10-10, 12-12, 15-15 ਪਸ਼ੂ ਪਾਉਂਦੇ ਰਹੇ।
ਝੋਨੇ ਝਾਨੇ ਦਾ ਸੀਜ਼ਨ ਚੱਲਣ ਡਿਆ।
ਠੀਕ ਆ।
ਤੇ ਟਾਈਮ ਓਨਾ ਕੁ ਆ।
ਠੀਕ ਆ।
ਹਾਂਜੀ, ਹਾਂਜੀ।
ਇੱਕ ਮਾਲ ਵੀ ਥੋੜਾ ਸਾਰੇ ਕਹਿੰਦੇ ਵੀ ਘੱਟ ਜਮ੍ਹਾਂ ਹੁੰਦਿਆ ਵਾ। ਆਈ ਚਲਾਈ, ਆਈ ਚਲਾਈ ਹੋਈ ਜਾਂਦੀ ਆ।
ਹਾਂਜੀ।
ਠੀਕ ਆ। ਤੇ ਅੱਜ ਇੱਕ ਟਰੈਕਟਰ ਵੀ ਆ ਫਿਰ?
ਹਾਂਜੀ, ਇੱਕ ਟਰੈਕਟਰ ਵੀ ਵਿਕਾਊ ਜੀ ਨਾਲ।
ਚਲੋ ਪਹਿਲਾਂ ਟਰੈਕਟਰ ਹੀ ਵਿਖਾ ਦਈਏ ਨਾ।
ਹਾਂਜੀ।
ਦੱਸ ਦਿਓ ਇਹਦੇ ਬਾਰੇ ਆਪ ਹੀ।
ਇਹ ਵੀਰ ਜੀ, ਇਹ 9 ਮਾਡਲ ਆ, 605 ਟਰੈਕਟਰ ਹੈ ਅਰਜਨ।
ਅੱਛਾ ਜੀ।
ਹਾਂ, ਬਿਲਕੁਲ ਸਾਰਾ ਸਾਫ਼ ਹੈ ਟਰੈਕਟਰ, ਨਵਾਂ ਹੀ ਪਿਆ, ਥੋੜਾ ਬਹੁਤਾ ਘੱਟ ਚੱਲਿਆ ਟਰੈਕਟਰ।
9 ਮਾਡਲ ਹੈ ਨਾ?
ਸਾਰਾ ਓਰੀਜਨਲ ਆ, ਰੰਗ ਰੁੰਗ ਸਭ ਕੁਝ ਹੈ ਓਰੀਜਨਲ।
ਠੀਕ ਹੈ, ਤੁਹਾਡਾ ਹੀ ਚੱਲਿਆ ਸਾਰਾ?
ਹਾਂਜੀ, ਹਾਂਜੀ।
ਠੀਕ ਹੈ।
ਹਾਂ।
ਤੇ ਇਹਦਾ ਰੇਟ ਰੂਟ ਆਪੇ ਕੋਈ ਫੋਨ ਤੇ ਪੁੱਛ ਲਈਏ, ਦੱਸ ਦੇਣਾ ਵਾ?
ਹਾਂਜੀ, ਉਹਦਾ ਡਿਮਾਂਡ ਤੇ ਕਰਨ ਨੂੰ 4 ਲੱਖ ਰੁਪਈਆ ਕਰ ਲਾਂਗੇ।
ਅੱਛਾ।
ਬਾਕੀ ਫੋਨ ਤੇ ਕਰ ਲਾਂਗੇ, ਜੋ ਵੀ ਵੀਰ ਭਰਾ ਫੋਨ ਲਾਵੇ ਫਿਰ।
ਅੱਛਾ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ? ਤੇ ਬਾਕੀ ਜੋ ਵੀ ਇਹਦੀ ਡਿਟੇਲ ਆ, ਫੋਨ ਲਾ ਕੇ ਕੋਈ ਪੁੱਛ ਲੇ, ਹਨਾ?
ਸੁਥਰਾ ਬੜਾ ਵਾ, ਸਾਫ਼ ਬਹੁਤ ਹੈ ਟਰੈਕਟਰ। ਹਾਂਜੀ, ਹਾਂਜੀ।
ਹਾਂ, ਦੇਖ ਸਕਦੇ।
ਨਵੀਂ ਲੱਗੀ ਆ।
ਜੋ ਵੀ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਆ। ਤੇ ਬਾਕੀ ਆਪਣੀ ਸਮਝ ਨਾਲ ਵੇਖ ਚਾਖ ਕੇ ਤੇ ਆਪ ਲੈ ਲਓ। ਕਰ ਦੋ ਬੰਦ ਵੀਰ ਜੀ ਇਹਨੂੰ ਫਿਰ। ਕਰ ਦੋ ਬੰਦ। ਬਾਕੀ ਇਹ ਆ ਵੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ।
ਤੇ ਇਹ ਵੇਚ ਕਿਉਂ ਦੇਣਾ ਵੈਸੇ?
ਇਹ ਜੀ ਦੋ ਟਰੈਕਟਰ ਆ।
ਇੱਕ ਉਹ ਲੱਗਾ ਨਾ?
ਹਾਂਜੀ, ਹਾਂਜੀ।
ਉਹ ਫਿਰ ਘਰੇ ਰੱਖ ਲੈਣਾ ਵਾ।
ਹਾਂਜੀ, ਕੋਈ ਲੋੜ ਸੀ ਨਾਲੇ ਕੋਈ ਪੈਲੀ ਪੂਲੀ ਖਰੀਦੀ ਤੇ ਕਰਕੇ ਅਸੀਂ ਕਿਹਾ ਚਲੋ।
ਠੀਕ ਹੈ। ਆਹੋ, ਚਲੋ ਇਸ ਤਰ੍ਹਾਂ ਫਿਰ ਜਦੋਂ ਕਈ ਵਾਰੀ ਲੋੜਾਂ ਹੁੰਦੀਆਂ ਵਾ, ਤੇ ਗਾਂਹ ਫੇਰ ਕਿਤੇ ਤੇ ਜਿਹੜਾ ਵਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਫੇਰ ਚਲੋ ਝੋਨੇ ਝਾਨੇ ਗਾਂਹ ਸੀਜ਼ਨ ਸਾਲ ਖੰਡ ਕੋਈ 2 ਸਾਲ।
ਠੀਕ ਆ। ਤੇ ਹੁਣ ਇਹ ਵੇਚ ਦੇਣਾ ਤੇ ਉਹ ਜਿਹੜਾ ਘਰੇ ਰੱਖ ਲੈਣਾ ਵਾ।
ਹਾਂਜੀ, ਉਹ ਫਿਰ ਘਰੇ ਆ।
ਠੀਕ ਆ, ਉਸ ਤਰ੍ਹਾਂ ਦੋ ਹੀ ਵੀਰ ਜੀ ਹੋਣਾਂ ਕੋਲ, ਤੇ ਹੁਣ ਇੱਕ ਕਹਿੰਦੇ ਵੇਚ ਦੇਣਾ ਹੈ। ਤੇ ਚਲੋ ਮੱਝਾਂ ਦਿਖਾ ਦਈਏ ਫਿਰ ਹੁਣ ਤੁਹਾਨੂੰ।
ਤੇ ਦੱਸੀਏ ਵਧੀਆ ਝੋਟੀ ਬਾਰੇ।
ਵੀਰ ਜੀ, ਇਹ ਝੋਟੀ ਦੂਜਾ ਸੂਆ ਸੂਈ ਜੇ।
ਅੱਛਾ।
ਹਾਂ, 6 ਕੁ ਦਿਨ ਝੋਟੀ ਨੂੰ ਸੂਈ ਨੂੰ ਹੋਏ, 5-6 ਦਿਨ।
ਠੀਕ ਆ।
ਹਾਂਜੀ, 11 ਕਿਲੋ ਝੋਟੀ ਥੱਲੇ ਇਸ ਟਾਈਮ ਬੋਲਾ ਹੋਊਗਾ ਥੱਲੇ।
ਤਿਆਰ ਹੈ ਜਿਹੜਾ?
ਹਾਂਜੀ, ਤਿਆਰ ਹੈ, ਬਿਲਕੁਲ ਤਿਆਰ ਹੈ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 14 ਕਿਲੋ ਰਮਾਨ ਨਾਲ ਚਵਾਊਗੀ ਝੋਟੀ।
ਤੋਰੋ ਫਿਰ ਕਰੀ ਨਾ।
ਹਾਂਜੀ।
ਆ ਥੱਲੇ ਆਪਾਂ ਦੇਖ ਸਕਦੇ ਹਾਂ, ਚੰਗੀ ਤਿਆਰ ਹੋਈ ਆ। ਤੇ ਇਹਦਾ ਫਿਰ ਮੁੱਲ ਕਿੰਨਾ ਰੱਖਣਾ ਆਪਾਂ?
ਮੁੱਲ ਵੀਰ ਜੀ ਜਾਇਜ਼ ਹੀ ਆ। ਏਡੀ ਝੋਟੀ ਕੱਦ ਕਾਠ ਹੀ ਆ, ਕੋਈ ਝੋਟੀ ਦੀ ਕਮੀ ਪੇਸ਼ ਨਹੀਂ, ਬਿਲਕੁਲ ਸਾਫ਼ ਹੈ, ਚੋਣ ਚਵਾ ਬਿਲਕੁਲ ਪੋਲੀ ਊਂ ਵਰਗੀ।
ਹਾਂਜੀ ਹਾਂਜੀ।
ਹਾਂ, ਬਿਲਕੁਲ ਦੁੱਧ ਦਾ ਵੀ ਪੂਰਾ ਝੋਟੀ ਨੂੰ, ਝੋਟੀ 14-15 ਕਿਲੋ ਦੁੱਧ ਬੜੇ ਅਰਮਾਨ ਨਾਲ ਚਵਾਈ ਜਾਊਗੀ।
ਠੀਕ ਆ।
ਹਾਂਜੀ ਹਾਂਜੀ। ਮੁੱਲ ਤੇ ਵੀਰ ਜੀ ਝੋਟੀ ਦਾ ਕਰਨ ਨੂੰ ਭਾਵੇਂ 90 ਕਰ ਲਈਏ, 85 ਕਰ ਲਈਏ, 82,000 ਦੀ ਦੇ ਦਾਂਗੇ, 82,000 ਦੇ ਦਾਂਗੇ।
ਹਾਂਜੀ। 82,000 ਦੀ ਦੇ ਦਿਓ। ਚਲੋ ਮੌਕੇ ਤੇ ਮਾਣ ਤਾਨ ਹੋਰ ਕਰ, ਕੋਈ ਫੋਨ ਲਾਵੇ ਕਰੀ ਹੈ ਨਾ ਬਸ।
ਕਰ ਦਾਂਗੇ ਛੋਟ ਛਾਟ ਕੋਈ ਫੋਨ ਲਾਵੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ
ਜੀ ਇਹ ਪਹਿਲਣ ਝੋਟੀ ਜੇ।
ਠੀਕ ਹੈ, ਪਹਿਲਾ ਸੂਆ ਝੋਟੀ ਆ।
ਹਾਂਜੀ ਹਾਂਜੀ। ਹਾਂ, ਅਜੇ ਪਰਸੋਂ ਦੀ ਸੂਈ ਆ, ਉਹ ਕੱਟੀ ਆ ਪਿੱਛੇ ਦੇ।
ਉਹ ਇਹਦੀ ਕੱਟੀ ਆ।
ਹਾਂ, ਦੂਜੇ ਨੰਬਰ ਤੇ ਬੰਦੀ ਇਹਦੀ ਕੱਟੀ ਆ।
ਤੇ ਇਹਦਾ ਬੱਚਾ ਆ ਨਾ ਪਹਿਲੇ ਨੰਬਰ ਵਾਲੀ ਦਾ ਇਹਦੇ ਮਗਰ ਕੱਟਾ ਜੇ,
ਹਾਂ, ਪਹਿਲੇ ਨੰਬਰ ਵਾਲੀ ਦਾ ਬੱਚਾ। ਹਾਂਜੀ, ਕੱਟਾ ਜੀ।
ਤੇ ਉਹ ਕੱਟੀ ਆ ਜਿਹੜੀ।
ਹਾਂਜੀ
ਤਾਜ਼ੇ ਹੀ ਆ ਬੱਚੇ ਵੈਸੇ ਤੇ ਸਾਰੇ।
ਹਾਂਜੀ, ਬਿਲਕੁਲ।
ਤੇ ਇਹ ਵੀ ਝੋਟੀ ਚੰਗੀ ਤਿਆਰ ਹੋਈ ਆ ਥੱਲਿਓਂ, ਤੇ ਆ ਪਿੱਠ ਪੁੜੇ ਤੋਂ ਇਹ ਵੀ ਆਪਾਂ ਦੇਖ ਸਕਦੇ ਚੰਗੀ।
ਹਾਂਜੀ, ਚੰਗੀ ਤਿਆਰ ਹੈ। ਤਿੰਨਾਂ ਦਿਨਾਂ ਦੀ ਝੋਟੀ ਸੂਈ ਆ, ਏਡੀ ਠੰਡੀ ਸੀਲ ਆ ਵੀ ਜਿੱਦਾਂ ਮਰਜ਼ੀ ਇਹਨੂੰ ਚੋ, ਕਦੇ ਇੱਕ ਦਿਨ ਮਾੜੀ ਮੋਟੀ ਵੀ ਝੋਟੀ ਨੇ ਔਲ ਨਹੀਂ ਕੀਤੀ।
ਠੀਕ ਆ। ਅੱਛਾ ਜੀ।
ਹਾਂ, ਐਡਾ ਲੰਮਾ ਥਣ ਕੱਢ ਜਾਂਦੀ ਪਸਮ ਤੇ।
ਠੀਕ ਆ।
ਹਾਂਜੀ, 8-9 ਕਿਲੋ ਝੋਟੀ ਥੱਲੇ ਬੌਲੀ ਹੋਊਗੀ, 3 ਦਿਨ ਦੀ ਸੂਈ ਹੈ।
ਤੇ ਇਹਦੇ ਠੀਕ ਆ।
ਹਾਂ, ਪਹਿਲਾਂ ਨਹੀਂ 10 ਤੋਂ ਬਾਹਰ ਦੁੱਧ ਚਵਾ ਦੂਗੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਸੋਹਣੀ ਝੋਟੀ ਆ, ਥੱਲਿਓਂ ਬੜੀ ਸਫਾਈ ਚ ਤਿਆਰ ਹੋਈ ਆ। ਦੇਖ ਸਕਦੇ ਬਿਲਕੁਲ ਫਿਕਸ ਹਵਾਨਾ ਵਾ। ਪਹਿਲਾ ਸੂਆ ਝੋਟੀ ਆ ਤੇ ਮਗਰ ਵੀ ਇਹਦੇ ਕੱਟੀ ਆ। ਛੋਟਾ ਜਿਹਾ ਮੂੰਹ ਆ ਇਹਦਾ। ਅੱਜ ਲੈ ਆ ਵੀਰ ਜੀ ਫਿਰ।
ਤੇ ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਦੱਸੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ?
ਮੁੱਲ ਵੀਰ ਜੀ, ਜਿੱਡੀ ਪਲੀ ਪਲੀ ਝੋਟੀ।
ਹਾਂਜੀ।
ਸੋਹਣੀ ਝੋਟੀ, ਜਿੱਡੀ ਚਵਾਈ, ਜਿੱਡੀ ਸੁਥਰੀ, ਸਾਰੇ ਪਾਸਿਓਂ ਸਾਰੀ ਸੁਥਰੀ ਝੋਟੀ।
ਹਾਂਜੀ ਹਾਂਜੀ।
ਹਾਂਜੀ, ਮੁੱਲ ਕਰਨ ਨੂੰ ਤਾਂ ਭਾਵੇਂ ਝੋਟੀ ਦਾ ਲੱਖ ਵੀ ਕਰੀ ਜਾਈਏ ਤਾਂ ਵੀ ਥੋੜਾ।
ਹਾਂਜੀ।
ਪਰ ਆਪਾਂ ਝੋਟੀ ਜਿੱਦਾਂ ਮਿਲੀ ਉਦਾਂ ਹੀ ਦੇ ਦੇਣੀ ਭਾਅ।
ਠੀਕ ਆ।
ਹਾਂਜੀ।
ਕਿੰਨੇ ਦੀ ਦੇ ਦੇਣੀ?
ਝੋਟੀ ਦੇ ਦਾਂਗੇ, ਦੇ ਦਈਏ 85,000 ਦੀ।
85,000 ਦੀ। ਕਿ ਵਿੱਚੋਂ ਕਰਨੀ ਛੋਟ ਛਾਟ?
ਕਰ ਦਾਂਗੇ ਮਾਣ ਤਾਨ, ਇਹ ਵੀ ਦੇ ਦਾਂਗੇ 82,000।
ਅੱਛਾ, 82 ਦੀ ਭਾਵੇਂ ਕੋਈ ਉਹ ਲੈ ਜੇ। ਹਾਂਜੀ। ਤੇ ਭਾਵੇਂ ਕੋਈ ਆਹ ਲੈ ਜੇ।
ਹਾਂਜੀ।
ਤੇ ਬਾਕੀ ਥਣ ਹਵਾਨੇ ਦੀਆਂ ਦੋਵੇਂ ਚੰਗੀਆਂ ਵਾ।
ਸਾਫ ਸੁਥਰੀ।
ਆਹ ਥਣ ਦੇਖ ਸਕਦੇ ਇਹਦੇ ਲਾਗੇ ਤੋਂ, ਚੰਗੇ ਗੈਪ ਤੇ ਥਣ ਆ। ਤੇ ਆਹ ਪਹਿਲੇ ਨੰਬਰ ਵਾਲੀ ਝੋਟੀ ਦੇ ਵੀ ਥਣ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ, ਇੱਕੋ ਜਿਹੇ ਗੈਪ ਤੇ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹ ਵੀ ਚੰਗੀ ਜਵਾਨ ਝੋਟੀ ਆ, ਚੰਗੇ ਕੱਦ ਕਾਠ ਵਾਲੀ ਹੈ ਇਹ ਵੀ। ਇਹ ਵੀ ਤਾਜ਼ੀ ਸੂਈ ਆ।
ਹਾਂਜੀ, ਇਹ ਵੀ ਵੀਰ ਜੀ ਕੱਲ੍ਹ ਦੀ ਸੂਈ ਜੇ।
ਅਜੇ ਪੁੜੇ ਵੀ ਨਹੀਂ ਨੇ ਪੂਰੇ ਬਰਾਬਰ ਕੀਤੇ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਇਹ ਦੁੱਧ ਤੇ ਜਿੱਦਾਂ ਕੱਲ੍ਹ ਦੀ ਸੂਈ ਆ, ਸਟਾਰਟਿੰਗ ਹੀ ਝੋਟੀ ਥੱਲੇ 10 11 ਤੋਂ ਬਾਹਰ ਟੱਪਣ ਡਈ ਏ।
ਅੱਛਾ।
ਹਾਂ, ਦੁੱਧ 15-16 ਕਿਲੋ ਤਾਂ ਬੜੇ ਅਰਮਾਨ ਨਾਲ ਚਵਾ ਲੂਗੀ।
ਤੋਰੋ ਹਾਂ ਫਿਰ ਇਹਨੂੰ ਵੀ ਇੱਕ ਵਾਰੀ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਕਾਫੀ ਚੰਗਾ।
ਇਹਦਾ ਆਹ ਬੱਚਾ ਜੀ।
ਇਹਦੇ ਮਗਰ ਕੀ ਜੇ?
ਇਹ ਮਗਰ ਕੱਟਾ ਜੀ।
ਆਹ ਦੇਖ ਸਕਦੇ ਤਾਜ਼ੇ ਨਾੜੂ ਦੇ ਨਾਲ ਹੀ ਆ ਜਿਹੜਾ, ਗਿੱਲਾ ਹੀ ਨਾੜੂ ਜਿਹੜਾ ਬਿਲਕੁਲ ਨਾਲ ਹਲੇ।
ਜੀ, ਕੱਲ੍ਹ ਦੀ ਸੂਈ।
ਬਾਕੀ ਥਣ ਵੀ ਚੰਗਾ ਦੂਰ ਦੂਰ ਲੱਗਾ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਮੁੱਲ ਕਰਨ ਨੂੰ ਤੇ ਭਾਵੇਂ ਲੱਖ ਰੁਪਈਆ ਕਰਾ ਦਈਏ।
ਹਾਂਜੀ।
ਇਹ 90,000 ਦੀ ਝੋਟੀ ਦੇ ਦਾਂਗੇ।
ਅੱਛਾ, ਇਹ 90,000 ਦੀ ਦੇ ਦੋਗੇ।
ਹਾਂ, 90,000 ਦੇ ਦਾਂਗੇ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਤੇ ਮਾਣ ਤਾਨ ਤੇ ਆਪੇ ਮੌਕੇ ਤੇ ਹੋ ਜਾਣਗੇ।
ਹਾਂਜੀ ਹਾਂਜੀ। ਹਾਂ, ਮਾਨ ਬਾਕੀ ਵੀਰ ਜੀ ਸਾਰੀਆਂ ਝੋਟੀਆਂ ਥਣਾਂ ਚਵਾਈ ਦੀਆਂ ਸਾਰੀਆਂ ਸਾਫ਼ ਨੇ ਬਿਲਕੁਲ ਐਂ ਗਏ।
ਤੇ ਆਹ ਥੋੜੀ ਉੱਚੇ ਬੱਚੇ ਵਾਲੀ ਆ ਗਈ ਜੇ।
ਹਾਂਜੀ, ਇਹ ਉੱਚੇ ਬੱਚੇ ਜੀ।
ਇਹਦੇ ਮਗਰ ਕੀ ਆ?
ਇਹ ਪਹਿਲੇ ਸੂਏ, ਉਹ ਕੱਟੀ ਜੇ।
ਇਹਦੇ ਮਗਰ ਕੱਟੀ ਆ ਵਾਲੀ, ਥੋੜੀ ਉੱਚੇ ਬੱਚੇ ਦੀ ਆ, ਆਪਣੀ ਸਮਝਣਾ ਵੇਖ ਲੈ ਕੋਈ ਕਿੰਨੇ ਕੁ ਚਿਰ ਦੀ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਵੀਰ ਜੀ ਥੱਲੇ ਅਜੇ ਅੱਜ ਆਈ ਆ।
ਅੱਛਾ,
ਇਹ ਭੋਈ ਭਾਈ ਜਾਣ ਡਈ ਰਾਤੀ, ਝੋਟੀ ਦਾ ਥੋੜਾ ਜੀ ਨਹੀਂ ਲਾਇਆ। ਹੁਣ ਇਸ ਟਾਈਮ ਮੌਕੇ ਤੇ ਕੋਈ 7 ਕਿਲੋ ਹੋਊਗਾ।
ਠੀਕ ਹੈ। 7 ਕਿਲੋ ਹੈਗਾ ਵਾ।
ਹਾਂਜੀ ਹਾਂਜੀ।
ਤੇ
ਬਾਕੀ ਹਾਂ, ਮਿਲਦੀ ਕੱਟੀ ਦੇ ਦੋਵੇਂ ਟਾਈਮ।
ਮਿਲਦੀ ਕੱਟੀ ਦੇ ਦੋਵੇਂ ਟਾਈਮ।
ਹਾਂ, ਦੋਵੇਂ ਟਾਈਮ, ਹਾਂਜੀ ਹਾਂਜੀ।
ਠੀਕ ਹੈ। ਤੇ ਗਾਂ ਬਣੀ?
ਹਾਂ, ਬਾਕੀ ਸੇਵਾ ਕਰਕੇ ਭਾਵੇਂ ਕੋਈ ਲੀਟਰ 2 ਲੀਟਰ ਵੱਧ ਜੇ ਘੱਟ ਜੇ ਹਨਾ। ਗਾਂ ਬਣੀ ਜਾਂਦੇ ਮਹੀਨੇ ਤੋਂ 5-4 ਦਿਨ ਉੱਪਰ ਹੋਏ ਜੇ ਟੀਕਾ ਲਵਾਏ ਨੂੰ।
ਠੀਕ ਹੈ। ਅੱਛਾ,
ਹਾਂ, ਉਹਨਾਂ ਘਰ ਵਾਲਿਆਂ ਦੱਸਿਆ ਵੀ ਮਹੀਨੇ ਤੋਂ ਉੱਪਰ ਟੀਕੇ ਲਵਾਏ ਆ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂ, ਵੀ ਚੰਗੇ ਕੱਦ ਕਾਠ ਦੀ ਆ, ਪਹਿਲੇ ਸੂਏ ਸੂਈ ਜੇ ਅੱਗੇ।
ਹਜੇ ਸੂਆ ਇਹਦਾ ਪਹਿਲਾ ਹੀ ਆ। ਉਹ ਕੱਟੀ ਜਿਹੜੀ ਇਹਦੇ ਮਗਰ, ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪੱਖੋਂ ਜਿਹੜੀ ਜਵਾਨ ਆ, ਤੇ ਦੁੱਧ ਜਿਹੜਾ ਇਹਦੇ ਕੋਲ 7 ਲੀਟਰ ਹੈ। ਤੇ ਫਿਰ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਆ। ਇਹ ਤੇ ਅੱਜ ਤਿਆਰ ਹੋਵੇ ਸੱਜਰ ਝੋਟੀ ਹੋਵੇ ਤਾਜੀ ਬਿਲਕੁਲ, ਫਿਰ ਤਾਂ ਝੋਟੀ ਭਾਵੇਂ ਲੱਖੋਂ ਬਾਹਰ ਵੇਚ ਦਈਏ।
ਹਾਂਜੀ ਹਾਂਜੀ,
ਜਿੱਡੀ ਕੱਦ ਟੇਠ ਤੇ ਬੇਲ ਬਾਲ ਹੈ, ਜਿੱਡੀ ਸੋਹਣੀ ਸੁਨੱਖੀ ਝੋਟੀ। ਹਾਂਜੀ, ਹੁਣ ਆਪਾਂ ਕਰਨ ਨੂੰ ਭਾਵੇਂ ਮੁੱਲ ਦਾ 70 ਕਰਾ ਲਈਏ, 65 ਕਰਾ ਲਈਏ, 60,000 ਦੀ ਦਾਂ।
60,000 ਦੀ ਦੇ ਦੋਗੇ।
ਹਾਂਜੀ, ਮਾਨਤਾਨ ਕਰਦਾ ਕੋਈ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ, ਮਾਨ ਹਾਂਜੀ
ਬਾਕੀ ਇਹ ਹੈ ਕਿ ਮਗਰ ਕੱਟੀ ਵੀ ਜਿਹੜੀ ਚੰਗੇ ਰੁਪਈਆਂ ਦੀ ਆ,
ਹਾਂਜੀ ਹਾਂਜੀ ਹਾਂਜੀ
ਤੇ ਸਾਂਭ ਵਾਲਾ ਖੜੇ ਕੋਈ। ਤੇ ਹੁਣ ਗਾਵਾਂ ਜਿਹੜੀਆਂ ਦੋ ਤੁਹਾਨੂੰ ਦਿਖਾਉਣੀਆਂ ਵਾ। ਪਹਿਲਾਂ ਤੁਹਾਨੂੰ ਇਹੀ ਗਾਵਾਂ ਦੋਵੇਂ ਗੱਭਣਾਂ ਜੀ।
ਹਾਂਜੀ, ਦੋਵੇਂ ਗੱਭਣਾਂ ਜੀ।
ਲਿਆ ਖੋਲੋ ਕਾਲੀ ਗਾਂ ਫਿਰ। ਚੰਗੇ ਥਣਾਂ ਸਾਈਜ਼ ਗੈਪ ਤੇ ਥਣ ਜਿਹੜਾ ਇਹਦੇ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ, ਤੇ ਚੰਗੀ ਭਰਨ ਦੀ ਥੱਲੇ ਆਪਾਂ ਦੇ ਸਕਦੇ। ਤੋਰ ਦੋ ਵੀਰ ਜੀ।
ਜਰਸੀ ਹੈ ਜਿਹਨੂੰ ਪੰਜਾਬ ਲਈ ਆਪਾਂ ਜਰਸੀ ਕਹਿ ਦਿੰਦੇ ਹਾਂ।
ਤੇ ਇਹਦਾ ਫਿਰ ਮੁੱਲ?
ਵੀਰ ਜੀ ਠੰਡੀ ਪੂਰੀ ਆ, ਜਿੱਦਾਂ ਮਰਜ਼ੀ ਥੱਲੇ ਉੱਦਾਂ ਫੋਨ ਕਰਕੇ ਥੋੜਾ ਡਰਦੀ ਆ।
ਠੀਕ ਆ, ਠੀਕ ਆ। ਤੇ ਉਹ ਤਰ੍ਹਾਂ ਕਿੰਨੇ ਕੁ ਦੁੱਧ ਵਾਲੀ ਜੇ?
ਇਹਦੀ ਵੀਰ ਜੀ ਦੁੱਧ ਵੀਰ ਜੀ ਵੀ ਘਰ ਵਾਲੇ ਕਹਿੰਦੇ 20 ਕਿਲੋ ਪਹਿਲਾਂ ਨੇ ਦੁੱਧ ਦਿੱਤਾ, 18-19 ਕਿਲੋ ਦੁੱਧ, 20 ਕਿਲੋ ਦਊਗੀ।
ਠੀਕ ਆ।
ਹਾਂ ਦੂਜਾ
ਬਾਕੀ ਇਹ ਵੀ ਤਿਆਰੀ 'ਚ ਹੀ ਆ, ਛੇਤੀ ਸੂ ਪੈਣਾ ਇਹਨੇ ਹਨਾ।
ਹਾਂਜੀ ਬਿਲਕੁਲ, ਇੱਕ ਦੁੱਧ ਨਹੀਂ ਖੜਦੀ ਆ। ਬਾਕੀ ਵੀਰ ਜੀ ਇਹਦੇ 'ਚ ਇੱਕ ਹੋਰ ਖਾਸੀਅਤ ਆ, ਇਹਦੇ 'ਚ ਵੇਖੋ ਵੀ ਪਿਓਰ ਪੂਰੀ ਜੈਡ ਬਲੈਕ ਆ, ਸਾਰੀ ਕਾਲੀ।
ਤੇ ਹਾਂਜੀ,
ਹਾਂਜੀ, ਇੱਕ ਵੀ ਚੀਜ਼ ਕਈ ਵੇਲੇ ਕਿਸੇ ਵੇਲੇ ਬਹਾਨੇ 'ਚ ਕੋਈ ਡੱਬ ਆ ਜਾਂਦਾ ਜਾਂ ਥਣ ਤੇ ਡੱਬ ਆ ਜਾਂਦਾ, ਇਹ ਸਾਰੀ ਕਾਲੀ।
ਸਾਰੀ ਕਾਲੀ ਆ ਨਾ, ਥਣ ਵੀ ਕਾਲੇ ਤੇ ਅੱਖਾਂ ਵੀ ਕਾਲੀਆਂ। ਹਾਂਜੀ ਹਾਂਜੀ, ਇਹ ਸਾਰੀ ਦੀ ਸਾਰੀ ਕਾਲੀ ਹੈ ਨਾ।
ਹਾਂ ਸਾਰੀ ਕਾਲੀ ਆ, ਬਹਾਨਾ ਕਾਲਾ ਸਾਰੀ ਕਾਲੀ।
ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਕਰ ਲਈਏ 60,000 ਦੀ।
60,000 ਕਰਨਾ ਜੇ?
ਹਾਂਜੀ
ਜਾਇਜ਼ ਹੀ ਕਰੀਏ, ਦੇਣ ਵਾਲੀ ਗੱਲ ਕਰੀਏ ਕਿ।
ਦੇ ਦਾਂ ਵੀਰ ਜੀ 53,000 ਦੀ।
ਅੱਛਾ, 53,000 ਦੀ ਦੇ ਦੋਗੇ।
ਹਾਂ 53,000 ਦੀ, 53 ਦੇ। ਹਾਂਜੀ, ਬਾਕੀ ਕੋਈ ਇਹਨੂੰ ਗਰਮੀ ਦੀ ਕੋਈ ਟੈਨਸ਼ਨ ਨਹੀਂ, ਜਲਸੀ ਆ ਪਿਓਰ ਮੱਝਾਂ ਵਰਗੀ।
ਠੀਕ ਹੈ ਜੀ।
ਹਾਂਜੀ, ਥਣ ਚੱਡੇ ਦੀ ਬਹੁਤ ਸਾਫ, ਠੰਡੀ ਸੀਲ ਭਾਈ ਇੱਦਾਂ ਹੁਣ ਥੱਲੇ ਬਹਿ ਜਾ।
ਮੋਹਰਾ ਮਾਝੀ ਹੈਗੇ।
ਹਾਂਜੀ, ਮੋਹਰਾ ਮਾਝੀ ਗਏ ਪਿਓਰ ਕਾਲੀ।
ਤੇ ਹੁਣ ਇੱਕ ਆ ਵੀ ਗੱਭਣ ਆ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਇਹ ਵੀ ਵੀਰ ਜੀ 14-15 ਕਿਲੋ ਦੁੱਧ ਦਊਗੀ।
ਤੋਰੋ ਹਾਂ ਫਿਰ ਇੱਕ ਵਾਰੀ। 14-15 ਦੇ ਲਾਗੇ ਵੀ ਜਿਹੜਾ ਕਹਿੰਦੇ ਕਿ ਚਵਾ ਦਊਗੀ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਚਾਖ ਕੇ ਹੱਥੀਂ ਚਵਾਈ ਕਰਕੇ ਤਸੱਲੀ ਕਰਕੇ ਖੜਨੀ ਆ। ਜਿਹੜਾ ਕੋਈ ਵੀ ਨਹੀਂ ਆ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਓ। ਤੇ ਇਹਦਾ ਮੁੱਲ
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਆ।
ਕਿੰਨਾ?
ਬਾਕੀ ਠੰਡੀ ਸੀਲ ਪੂਰੀ ਆ, ਇੱਦਾਂ ਥੱਲੇ ਬਹਿ ਜਾਓ ਜੋ ਮਰਜ਼ੀ ਕਰ, ਥਣ ਥੁਣੀ ਬਹੁਤ ਸੋਹਣਾ ਲੱਗਾ, ਇੱਕ ਚਾਰੇ ਥਣ ਐ ਵਧੀਆ ਇੱਕੋ ਜਿਹੇ।
ਠੀਕ ਹੈ। ਤੇ ਕਿੰਨੇ ਦੀ ਦੇ ਦਈਏ ਫਿਰ ਆਪਾਂ ਇਹ?
ਇਹ ਵੀਰ ਜੀ ਦੇ ਦਈਏ 30,000 ਦੀ।
30,000 ਦੀ ਕਿ ਛੋਟ ਛਾਟ ਕਰ ਦਈਏ ਵਿੱਚੋਂ?
ਹਾਂਜੀ ਕਰ ਦਾਂਗੇ ਮਾਨ, 2,000 ਰੁਪਏ ਛੋਟ ਕਰ ਦਾਂਗੇ, 28,000 ਦੇ ਦਾਂਗੇ।
ਅੱਛਾ, 28,000 ਦੀ ਦੇ ਦਿਓ। ਠੀਕ ਹੈ।
ਹਾਂਜੀ, ਇਹਨਾਂ 5-4 ਦਿਨ ਕੋਈ ਸਾਂਭ ਲੂਗਾ ਦੁੱਧ।
ਤੇ ਠੀਕ ਹੈ ਵੀਰ ਜੀ, ਹੋਰ ਕੋਈ? ਹਾਂਜੀ, ਉਸ ਤਰ੍ਹਾਂ ਚਲੋ ਕੱਦ ਕਾਠ ਤੇ ਦੋਵਾਂ ਗਾਵਾਂ ਦੀ ਇੱਕੋ ਜਿਹੀ ਆ ਵੈਸੇ।
ਵੇਖੋ ਬੇਲ ਬੂਲ ਚੰਗੀ ਵੈੜ ਦੀ। ਹਾਂ ਕੱਦ ਕਾਠ ਦੀ ਚੰਗੀ, ਹਾਂ ਕੱਦ ਕਾਠ ਚੰਗੀ ਸੋਹਣੀ ਆ ਇਹਦਾ ਸਾਂਭ।
ਤੇ ਬਾਕੀ ਕੋਈ ਆਪਣੀ ਸਮਝ ਨਾਲ ਮਰਜ਼ੀ ਨਾਲ ਵੇਖ ਕੇ ਨਾ ਇੱਥੋਂ ਹੀ ਤਸੱਲੀ ਕਰਕੇ ਖੜੇ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਅਜੇ ਵੈੜ ਨੇ ਤਿਆਰ ਹੋਣਾ ਆ, 5-7 ਦਿਨ ਖੜਦੀ ਹੈ ਜੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ, ਇੱਥੇ ਆ ਕੇ ਆਪਣੀ ਚੁਆਈ ਕਰਕੇ ਤਸੱਲੀ ਕਰਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਖੜੋ ਜੀ।